ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲ।
ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਵਾਨ ਹੋਵੇ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਜਿਹੜਾ ਪੂਰੇ ਵਰਲਡ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ, ਔਰ ਅੱਜ ਪੱਚੀ ਦਸੰਬਰ ਹੈ। ਪੱਚੀ ਦਸੰਬਰ ਦੇ ਭਲੀ ਭਾਂਤ ਸਾਰੀ ਦੁਨੀਆ ਨੂੰ ਪਤਾ ਹੈ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀ। ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਕਿਸੇ ਮਸੀਹਾਂ ਦੇ ਲਈ ਨਹੀਂ ਆਏ। ਉਹਨਾਂ ਨੇ ਕਿਹਾ ਜਾਤੀ ਜਾਤੀ ਦੇ ਲੋਕ ਇਹਦਾ ਸੁਸਮਾਚਾਰ ਸੁਣਨ ਤੇ ਆਪਣਾ ਜੀਵਨ ਜਿਹੜਾ ਬਦਲਣ। ਹਾਂਜੀ,
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਸੁੱਖ ਸ਼ਾਂਤੀ ਲਈ?
ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅੱਜ ਜਿੰਨੇ ਵੀ ਲੋਕ ਬਿਮਾਰ ਨੇ, ਜਿੰਨੇ ਵੀ ਲਾਚਾਰ ਨੇ, ਜਿੰਨੇ ਵੀ ਅੱਜ ਕਰਜ਼ਿਆਂ ਸ਼ਰਾਪਾਂ ਦੇ ਵਿੱਚ ਦਬੇ ਹੋਏ ਨੇ, ਅਸੀਂ ਕਹਿੰਦੇ ਭਰੋਸਾ ਲੈ ਕੇ ਆਓ ਪ੍ਰਭੂ ਯਿਸੂ ਮਸੀਹ ਦੇ ਉੱਤੇ, ਜੇ ਉਹਨੇ ਸਾਡੇ ਜੀਵਨ ਨੂੰ ਬਦਲਿਆ, ਜੇ ਅੱਜ ਹਜ਼ਾਰਾਂ ਲੋਕਾਂ ਦੇ ਜੀਵਨਾਂ ਨੂੰ ਉਹ ਬਦਲ ਰਿਹਾ, ਅੱਜ ਕ੍ਰਿਸਚੀਅਨਟੀ ਦਿਨ ਪਰ ਦਿਨ ਵੱਧ ਰਹੀ ਹੈ, ਉਹ ਨਾ ਤਾਂ ਅਸੀਂ ਵਧਾ ਰਹੇ ਨਾ ਕੋਈ ਹੋਰ ਵਧਾ ਰਿਹਾ। ਇਹ ਪ੍ਰਭੂ ਯਿਸੂ ਮਸੀਹ ਦੀ ਸ਼ਕਤੀ ਹੈ ਜੋ ਜਿੰਦਾ ਪਰਮੇਸ਼ਰ ਨੇ, ਜੋ ਜਿਹੜੇ ਜਿੰਦਾ ਦੇ ਕੋਲ ਆਉਂਦੇ ਨੇ ਉਹ ਆਟੋਮੈਟਿਕ ਮੁਰਦੇ ਸਰੀਰਾਂ ਦੇ ਵਿੱਚੋਂ ਜਿੰਦਾ ਹੋ ਉੱਠਦੇ ਨੇ। ਸੋ ਇਸੇ ਕਰਕੇ ਜਿਹੜੇ ਸਰੀਰ ਨੇ ਉਹ ਤੰਦਰੁਸਤ ਰਹਿੰਦੇ ਨੇ ਜੀ।
ਤੁਹਾਡੇ ਨਾਲ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਇਆ?
ਸਾਡੇ ਨਾਲ ਤੁਸੀਂ ਦੇਖ ਹੀ ਹੋ, ਸਾਡਾ YouTube channel ਦੇਖੋ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਉੱਤੇ ਤੁਸੀਂ ਦੇਖੋ, YouTube channel ਦੇ ਉੱਤੇ ਪੂਰੀ ਦੁਨੀਆ ਗਵਾਹੀ ਦਿੰਦੀ ਹੈ ਔਰ ਪੂਰੇ ਵਰਲਡ ਦੇ ਵਿੱਚ ਮੈਂ ਕਹਿੰਦਾ ਪਹਿਲਾ ਭਾਵਨਾ ਰੇਤਗੜ੍ਹ, ਜਿੱਥੇ ਬੱਚਾ ਹੋਣ ਤੋਂ ਪਹਿਲਾਂ ਨਾਮ ਰੱਖਿਆ ਜਾਂਦਾ। ਅੱਜ ਸਾਡੇ ਕੋਲ ਬੈਠੇ ਨੇ ਜਿਹੜੇ ਸੇਵਾਦਾਰ ਬਣੇ ਹੋਏ ਨੇ ਚਰਚਾਂ ਦੇ, ਕਿਸੇ ਕੋਲ ਤੇਰਾਂ ਸਾਲ ਬਾਅਦ ਹੋਇਆ, ਕਿਸੇ ਕੋਲ ਵੀਹ ਸਾਲ ਬਾਅਦ ਹੋਇਆ, ਔਰ ਕਿੰਨਾ ਕਈਆਂ ਨੂੰ ਡਾਕਟਰਾਂ ਨੇ ਜਵਾਬ ਹੀ ਦਿੱਤਾ ਸੀ। ਇੱਥੋਂ ਤੱਕ ਕਿ ਹਿਜੜਿਆਂ ਦੇ ਵੀ ਬੱਚੇ ਹੋ ਗਏ, ਇੱਥੋਂ ਤੱਕ ਕੈਂਸਰ ਵਾਲੇ ਮਰੀਜ਼ ਵੀ ਠੀਕ ਕਰਤੇ, ਐਚ ਆਈ ਵੀ ਵਾਲੇ ਵੀ ਠੀਕ ਕਰਤੇ। ਹੋਰ ਸਾਨੂੰ ਚਾਹੀਦਾ ਕੀ ਹੈ? ਜਿਹੜਾ ਪਰਮੇਸ਼ਰ ਸਾਡੇ ਖਾਣ ਪੀਣ ਤੋਂ ਲੈ ਕੇ ਰਹਿਣ ਸਹਿਣ ਤੱਕ ਸਾਡੀ ਅਗਵਾਈ ਕਰਦਾ, ਫਿਰ ਅਸੀਂ ਤਾਂ ਉਸੇ ਨੂੰ ਪਰਮੇਸ਼ਰ ਕਹਾਂਗੇ ਜੀ। ਜੀ।